ਮੈਂ ਤੁਹਾਡਾ ਆਪਣਾ Khosa pb30 ਤੇ ਅੱਜ ਆਪਾਂ ਬਾਈ ਕੋਲੇ ਫੇਰ ਆਏ ਆ ਬਾਈ ਟਰੈਕਟਰ ਲੈ ਕੇ। ਪਹਿਲਾਂ ਤਾਂ ਦੇਖੋ ਵੀ ਲੁੱਕ, ਤੇ ਬਾਈ ਨਾਲ ਮਿਲਾਉਣੇ ਆਪਾਂ ਹਰਪ੍ਰੀਤ ਨਾਲ ਬਰਾੜ ਟਰੈਕਟਰਸ ਦੇ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ, ਧੰਨਵਾਦ ਤੁਹਾਡਾ ਖੋਸਾ ਜੀ।
ਬਾਈ ਅੱਜ ਤੁਹਾਡੇ ਕੋਲੇ ਆਏ ਆ, ਅਸੀਂ ਪਹਿਲਾਂ ਵੀਡੀਓ ਪਾਈ ਸੀਗੀ ਤੇ ਬਾਈ ਕੀ ਰਿਸਪੌਂਸ ਆਇਆ ਆਪਣਾ? ਵਧੀਆ ਚੱਲੀ ਵੀਡੀਓ ਕਿ ਕਿਵੇਂ, ਮਤਲਬ ਫੋਨ ਵਗੈਰਾ ਆਏ ਬਾਈ?
ਰਿਸਪੌਂਸ ਆਇਆ ਖੋਸੇ ਬਾਈ, ਵਧੀਆ ਜੀ।
ਲੈ ਵੀ ਬਾਈ ਆਂਦਾ ਵੀ ਮਗਰ ਵੀ ਆਪਾਂ ਵੀਡੀਓ ਪਾਈ ਸੀ, ਬਾਕੀ ਵੀ ਜਿਹੜੀ ਮਗਰਲੀ ਵਾਲੀ ਥੋੜੀ ਜਿਹੀ ਆਵਾਜ਼ ਦੀ ਦਿੱਕਤ ਆਈ ਸੀਗੀ ਤੇ ਬਾਈ ਆਪਾਂ ਮਾਈਕ ਵਗੈਰਾ ਅੱਜ ਲਾਏ ਆ ਤੇ ਆਵਾਜ਼ ਦੀ ਥੋੜੀ ਸਹੀ ਆਪਾਂ ਕਰਾਂਗੇ ਪੂਰੇ। ਬਾਈ ਸਾਰਿਆਂ ਨਾਲੋਂ ਪਹਿਲਾਂ ਆਪਣਾ ਐਡਰੈਸ ਬੋਲ ਦਿਓ ਬਾਈ ਪਹਿਲਾਂ ਮੇਰਾ।
ਐਡਰੈਸ ਆਪਣਾ ਵੀਰ ਜੀ ਕੋਟਲੀ ਸੰਘਰ ਪਿੰਡ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ।
ਠੀਕ ਆ ਬਾਈ।
ਜਦੋਂ ਆਪਾਂ ਮੁਕਤਸਰ ਤੋਂ ਕੋਟਕਪੂਰਾ ਰੋਡ ਤੇ ਪਿੰਡ ਹੈ ਜੀ ਆਪਣਾ।
ਠੀਕ ਆ।
ਵੱਡੀਆਂ ਨਹਿਰਾਂ ਦੇ ਨੇੜੇ, ਜੋੜੀਆਂ ਨਹਿਰਾਂ ਦੇ ਨੇੜੇ।
ਠੀਕ ਆ ਜੀ।
ਝਵੇਲ ਵਾਲੀ ਦਾ ਅੱਡਾ ਲੱਗਦਾ, ਇੱਕ ਹੱਥ ਝਵੇਲ ਵਾਲੀ, ਇੱਕ ਹੱਥ ਆਪਣਾ ਪਿੰਡ ਕੋਟਲੀ ਸੰਘਰ ਹੈ।
ਠੀਕ ਆ ਬਾਈ।
ਹਾਂਜੀ।
ਤੇ ਵੀ ਸਾਰਿਆਂ ਨਾਲੋਂ ਪਹਿਲਾਂ ਬਾਈ ਆਪਾਂ ਕਿਹੜਾ ਟਰੈਕਟਰ ਦਿਖਾਵਾਂਗੇ ਅੱਜ?
ਸਾਰਿਆਂ ਤੋਂ ਪਹਿਲਾਂ ਆਪਾਂ ਸੋਨਾਲੀਕਾ 50 ਹੈ ਜੀ ਇਹ।
ਠੀਕ ਆ ਬਾਈ।
ਕੱਲਾ 50 ਤੇ 52 HP ਦਾ ਟਰੈਕਟਰ ਹੈ ਜੀ ਇਹ।
DI 50, ਇਹ ਬਾਈ ਕਿੰਨੇ ਸਿਲੰਡਰ ਦੇ ਵਿੱਚ ਆਉਂਦਾ?
ਤਿੰਨ ਸਿਲੰਡਰ ਤੇ ਹੈ ਜੀ, 3 ਸਿਲੰਡਰ ਹੈ ਜੀ ਤੇ ਇਹ ਆਪਣਾ 3 ਸਪੀਡ ਹੀ ਹੈ।
ਇਹ ਤਿੰਨ ਸਪੀਡਾਂ ਦੇ ਵਿੱਚ ਆ ਬਾਈ।
ਤਿੰਨ ਸਪੀਡਾਂ ਦੇ ਵਿੱਚ ਹੈਗਾ ਜੀ, ਮਲਟੀ ਸਪੀਡ ਡੀਲਕਸ।
ਠੀਕ ਆ ਬਾਈ।
ਹਾਂਜੀ, 3 ਸਪੀਡ ਦੇ ਵਿੱਚ ਹੈ ਤੇ ਇਹ ਆਪਣਾ ਤਿੰਨ ਸਿਲੰਡਰ ਤੇ 52 HP ਦਾ ਟਰੈਕਟਰ ਹੈ।
52। ਬਾਈ ਦੇਖੋ, ਬਾਕੀ ਸਾਰਿਆਂ ਨਾਲੋਂ ਨਵਾਂ ਪਿਆ ਟਰੈਕਟਰ ਜਮਾਂ, ਦੇਖੋ ਕੋਈ ਲੱਗਦਾ ਨਹੀਂ ਹੈ ਨਾ ਬਾਈ। ਤੇ ਨੰਬਰ ਬਾਈ ਕਿੱਥੋਂ ਦਾ ਇਹਦਾ?
ਬਠਿੰਡੇ ਦਾ ਜੀ ਇਹ।
ਨੰਬਰ ਬਠਿੰਡੇ ਦਾ।
ਟਰੈਕਟਰ ਹੈ, PB 3 Bathinda local number.
ਠੀਕ ਆ ਵੀ, ਪਹਿਲੀ ਪਾਰਟੀ ਦਾ ਟਰੈਕਟਰ ਆ ਬਈ ਦੇਖੋ, ਤੇ ਬਠਿੰਡਾ ਨੰਬਰ ਆ ਬਾਈਆਂ ਦਾ।
ਹਾਂਜੀ।
ਬਾਕੀ ਬਈ ਦੇਖੋ, ਇਹਦੀ ਕੀ ਡਿਮਾਂਡ ਕਰਦੇ ਆ ਆਪਾਂ?
ਇਹਦੀ ਡਿਮਾਂਡ ਕਰਦੇ ਆ ਜੀ 5 ਲੱਖ ਤੇ 60 ਹਜ਼ਾਰ ਦੀ ਜੀ।
5 ਲੱਖ 60 ਹਜ਼ਾਰ।
ਬਿਲਕੁਲ ਨਵਾਂ ਟਰੈਕਟਰ ਹੈ ਜੀ, ਸ਼ੋਰੂਮ ਟਰੈਕਟਰ ਹੈ ਬਿਲਕੁਲ, ਜਿਹਨੂੰ ਕਹਿੰਦੇ ਨਵਾਂ, ਨਾਲ ਦਾ ਹੀ ਸਭ ਕੁਝ ਹੈ, 1500-1600 ਘੰਟਾ ਚੱਲਿਆ ਹੋਇਆ।
ਦੇਖੋ ਮੈਟ ਮੂਟ ਵੀ ਨਾਲ ਦੇ ਵਿੱਚ ਪਏ ਆ, ਮਤਲਬ ਬਾਈ ਨੇ ਪੂਰੇ ਸ਼ੌਂਕ ਨਾਲ ਰੱਖਿਆ ਹੋਇਆ ਇਹ, ਜਿਹਨੇ ਵੀ ਰੱਖਿਆ ਸੀਗਾ। ਅਗਲਾ ਟਰੈਕਟਰ ਬਾਈ?
ਉਸ ਤੋਂ ਅਗਲਾ ਹੈਗਾ ਜੀ ਹਾਲੈਂਡ 3630, 2017 ਮਾਡਲ ਹੈ ਜੀ।
ਠੀਕ ਆ ਬਾਈ, ਦੇਖੋ ਸਪੈਸ਼ਲ ਐਡੀਸ਼ਨ ਤੇ ਨੌਜਵਾਨ ਦਿਲਾਂ ਦੀ ਧੜਕਣ ਕਹਿ ਸਕਦੇ ਆ।
ਹਾਂ, ਇਹ ਬਹੁਤ ਵਧੀਆ ਟਰੈਕਟਰ ਹੈ ਜੀ, ਸਾਰਾ ਜੈਨੂਅਨ ਟਰੈਕਟਰ ਹੈ ਜੀ।
ਦੇਖੋ ਵੀ ਟਾਇਰ
ਅਗਲੇ ਟਾਇਰ ਜਮਾਂ ਨਵੇਂ MRF ਦੇ ਆ ਜੀ।
ਠੀਕ ਆ।
ਪਿਛਲੇ ਟਾਇਰ ਵੀ ਜਮਾਂ ਨਵੇਂ।
ਜਮਾਂ ਨਵੇਂ ਬਈ, ਹਨਾ, ਦੇਖੋ ਬਈ।
5 ਸਾਲਾਂ ਦੀ ਗਾਰੰਟੀ ਮਿਲੂਗੀ, ਬਿੱਲ ਮਿਲੂਗਾ ਜੀ।
ਠੀਕ ਆ, ਮਤਲਬ ਬਿੱਲ ਨਾਲ ਦੇਵਾਂਗੇ ਬਈ ਆਪਾਂ ਨਾ।
ਅਲਾਇੰਸ ਯੋਕੋਹਾਮਾ ਦੀ ਜਿਹੜੀ ਕੰਪਨੀ, ਉਹ ਟਾਇਰ ਹੈ ਜੀ ਇਹ।
ਠੀਕ ਆ ਬਾਈ।
ਤੇ ਬਿਲਕੁਲ ਟਰੈਕਟਰ ਸਾਰਾ ਸਾਫ ਸੁਥਰਾ, ਸਾਰਾ ਜੈਨੂਅਨ ਟਰੈਕਟਰ ਹੈ ਜੀ, ਪੂਰਾ ਨਵਾਂ।
ਬੈਂਪਰ ਵਗੈਰਾ ਵੀ ਵੇਖੋ ਵੀ ਪੂਰਾ ਡਿਜ਼ਾਈਨ ਨਾਲ ਲੱਗਿਆ ਹਨਾ।
ਪੂਰਾ ਦੂਜੇ ਧੱਕੇ ਵਾਲਾ ਜਿਹੜਾ ਬੋਲਦੇ ਉਹ ਲਾਇਆ ਮੁੰਡੇ ਨੇ।
ਤੇ ਬਈ ਇਹਦੀ ਕੀ ਡਿਮਾਂਡ ਕਰਦੇ ਆਪਾਂ?
ਇਹਦੀ ਡਿਮਾਂਡ ਵੇਖੋ ਜੀ, ਡਿਮਾਂਡ ਸਾਡੀ ਨਾ ਜਾਇਜ਼ ਹੀ ਹੁੰਦੀ ਹੈ। ਇੱਕ ਤਾਂ ਬੇਨਤੀ ਕਰਦੇ ਹਾਂ ਵੀਰਾਂ ਨੂੰ ਵੀ ਅਸੀਂ ਫਾਲਤੂ ਰੇਟ, ਬਹੁਤੇ ਜ਼ਿਆਦਾ ਰੇਟ ਨਹੀਂ ਮੰਗਦੇ ਆਪਾਂ।
ਠੀਕ ਆ। ਵੀ ਐਵੇਂ ਮਨ ਦੇ ਵਿੱਚ ਇਹ ਨਾ
ਫਾਲਤੂ ਮੰਗ ਲਓ, 50,000 ਮੰਗ ਲਓ, ਅਸੀਂ ਕਿਹੜਾ ਮੰਡੀ ਵਾਲਾ ਕੰਮ ਹੈ ਜੀ।
ਹਾਂ।
ਅਸੀਂ ਤਾਂ ਘਰੇ ਵੇਚਣੇ ਆ।
ਘਰੇ ਵੇਚਣੇ।
ਘਰੇ ਗਾਹਕ ਨੇ ਆਉਣਾ, ਘਰੇ ਅਸੀਂ ਤਾਂ ਤਸੱਲੀ ਨਾਲ ਟਰੈਕਟਰ ਦੇਣਾ, ਗਾਰੰਟੀ ਵਾਰੰਟੀ।
ਸਹੀ ਆ ਵੀ ਗੱਲ ਨਿਬੜੀ ਅਗਲੇ ਨੂੰ, ਜੇ ਮਤਲਬ ਵੈਸੇ ਮਨ ਦੇ ਵਿੱਚ ਅਗਲਾ ਰੱਖ ਲੈਂਦਾ ਯਾਰ ਤਾਂ ਮੰਡੀ ਵਾਲਾ ਹਿਸਾਬ ਆ।
ਓਨਾ ਫਰਕ ਨਹੀਂ ਹੁੰਦਾ, ਸਾਡਾ ਮਾਨ ਸਨਮਾਨ ਵਾਲਾ ਰੇਟ ਹੁੰਦਾ ਬਾਈ।
ਠੀਕ ਆ।
ਇਹ ਆਪਾਂ 6 ਲੱਖ ਤੇ 35,000 ਦਾ ਟਰੈਕਟਰ ਦੇ ਦਿਆਂਗੇ ਜੀ।
ਠੀਕ ਆ ਬਈ, 6 ਲੱਖ। ਇਹ ਵੀ ਪੰਜਾਬ ਨੰਬਰ ਬਈ?
ਨਹੀਂ, ਹਰਿਆਣਾ। ਆਪਣੇ ਕੋਲੇ ਜ਼ਿਆਦਾਤਰ ਖੋਸੇ ਹਰਿਆਣਾ ਨੰਬਰ ਟਰੈਕਟਰ ਹੁੰਦੇ ਆ, ਵੀਰਾਂ ਨੂੰ ਦੱਸ ਦਿੰਦਾ ਮੈਂ।
ਠੀਕ ਆ ਜੀ।
ਜਿਹਦੇ NOC ਜਿਹਨੇ ਲੋਨ ਕਰਾਉਣਾ ਉਹਨੂੰ ਤਾਂ ਬੀਮਾ ਫੁੱਲ ਕਰਾਉਣਾ ਪੈਂਦਾ।
ਠੀਕ ਆ।
ਜਿਹਦੀ ਇਹਦੇ ਟਰੈਕਟਰ ਦੀ ਮੰਨ ਲਓ ਜੀ ਨਹੀਂ ਲੋਨ ਕਰਾਉਣਾ, NOC ਤੇ ਬੀਮਾ ਆਪਾਂ ਦੇਵਾਂਗੇ ਗਾਹਕ ਨੂੰ। ਗਾਹਕ ਦਾ ਗਾਂਹ 8, 7, 10,000 ਰੁਪਏ ਲੱਗਦਾ ਨਾ ਕਰਾਉਣ ਤੇ।
ਲੱਗਣਾ ਬਈ, ਠੀਕ ਆ ਵੀ ਨਾ
ਉਹ ਨਾ ਵੀ ਕਰਵਾਉਣ ਦੀ ਜ਼ਿੰਮੇਵਾਰੀ ਹੁੰਦੀ ਆਪਣੀ, ਕੱਲ ਨੂੰ ਅਗਲਾ ਕਹੇ ਤੁਸੀਂ ਕਰਾ ਦਿਓ, ਅਸੀਂ ਕਰਾ ਦਿਆਂਗੇ।
ਅਸੀਂ ਕਰਾ ਦਾਂਗੇ।
ਸਾਡੀ ਫੁੱਲ ਜ਼ਿੰਮੇਵਾਰੀ ਹੈ ਟਰੈਕਟਰ ਦੀ ਵੀ, ਕਾਪੀ ਦੀ ਵੀ, ਕਾਗਜ਼ਾਂ ਦੀ ਵੀ, ਹਰ ਇੱਕ ਚੀਜ਼ ਦੀ।
ਵੀ ਇਹ ਨਹੀਂ ਇੱਧਰ ਉੱਧਰ ਭੱਜਣ ਦੀ ਲੋੜ ਨਹੀਂ, ਉਹ ਵੀ ਕਰਵਾ ਦਾਂਗੇ।
ਕਿਤੇ ਭੱਜਣ ਦੀ ਲੋੜ ਨਹੀਂ, ਜੋ ਵੀ ਅਗਲੇ ਦੇ ਘਰੇ ਬੈਠੀ ਚੀਜ਼ ਮਿਲੂਗੀ, ਜੋ ਗੱਲ ਕਰ ਲਈ ਉਹ ਤੋਂ ਭੱਜਦੇ ਨਹੀਂ, ਬਿਲਕੁਲ ਇੱਕ ਨੰਬਰ ਚੀਜ਼ ਮਿਲੂਗੀ, ਜੋ ਚੀਜ਼ ਦੱਸ ਕੇ ਦੇਵਾਂਗੇ ਹਰ ਇੱਕ ਗਾਹਕ ਨੂੰ। ਪਹਿਲਾਂ ਤੋਂ ਵੀ ਪਤਾ ਆਪਣਾ, ਆਪਾਂ ਟਰੈਕਟਰ ਸਾਫ਼ ਸੁਥਰੇ ਰੱਖਦੇ ਆ, ਕੋਈ ਹੋਰ ਗੰਦ ਪਹਿਲਾਂ ਆਪਾਂ ਰੱਖਦੇ ਨਹੀਂਗੇ, ਬਿਲਕੁਲ ਇੱਕ ਨੰਬਰ ਟਰੈਕਟਰ ਮਿਲੂਗਾ।
ਸਹੀ ਆ ਬਾਈ। ਬਾਕੀ ਵੀ ਜਿਵੇਂ ਗੱਲ ਵੀਰੇ ਅਗਲਾ ਕਹਿੰਦਾ ਮੇਰਾ ਸੀਜ਼ਨ ਆ, ਮੇਰਾ ਸੀਜ਼ਨ 'ਚ ਬਿਜੀ ਆ, ਅਗਲੇ ਨੂੰ ਲੋੜ ਨਹੀਂ ਭਕਾਈ ਕਰਨ ਦੀ, ਆਪਾਂ ਅਗਲੇ ਦਾ ਸਾਰਾ ਕੰਮ ਕਰਵਾ ਦਾਂਗੇ, ਇਕੱਲੇ ਇਕੱਲੇ ਸਾਈਨ ਕਰਦੇ ਆ।
ਬਿਲਕੁਲ ਬਿਲਕੁਲ, ਕਿਤੇ ਜਾਣ ਦੀ ਲੋੜ ਨਹੀਂ ਯਾਰ ਅਗਲੇ ਨੂੰ, ਕਾਗਜ਼ ਵੀ ਆਪਾਂ ਘਰੇ ਬੈਠੇ ਮਿਲ ਜਾਣਗੇ ਅਗਲੇ ਦੀ।
ਸਹੀ ਗੱਲ ਆ ਬਾਈ, ਸਹੀ ਗੱਲ ਆ ਬਾਈ।
ਹਾਂਜੀ, ਉਸ ਤੋਂ ਅਗਲਾ ਹੈਗਾ ਪ੍ਰੀਤ ਜੀ, ਪ੍ਰੀਤ 6049 ਹੈ ਜੀ, ਇਹ 3 ਸਪੀਡ ਹੈ।
ਤੇ ਉਸ ਤੋਂ ਅਗਲਾ ਬਈ ਇਹ ਵੀ ਜਮਾਂ ਨਵਾਂ ਟਰੈਕਟਰ ਲੱਗਦਾ, ਪ੍ਰੀਤ ਤਿੰਨ ਸਪੀਡਾਂ ਦੇ ਵਿੱਚ ਆ।
ਜਿਹੜਾ ਸਵਰਾਜ ਦਾ ਗੇਅਰ ਹੀ ਆ ਗਿਆ ਮਗਰ, ਜਿਹੜਾ ਹੁਣ ਸਵਰਾਜ 3 ਸਪੀਡ ਨਹੀਂ ਆ ਰਿਹਾ ਜੀ, ਉਹੀ ਗੇਅਰ ਲੱਗਦਾ ਲਾਤਾ ਇਹਨੂੰ ਮਗਰ, ਸੇਮ ਹੀ ਗੇਅਰ ਹੈ ਜੀ ਉਹ।
ਠੀਕ ਆ, ਠੀਕ ਆ ਬਾਈ,
3 ਸਪੀਡ ਵਾਲਾ ਪ੍ਰੀਤ ਹੈ ਜੀ ਇਹ, ਬਿਲਕੁਲ ਨਵਾਂ ਟਰੈਕਟਰ ਹੈ, 400 ਘੰਟਾ ਚੱਲਿਆ ਜੀ।
ਠੀਕ ਆ। ਦੇਖੋ ਵੀ ਜਮਾ ਮੈਂ ਤਾਂ ਵੀ ਇਹ ਕਲਰ ਵੀ ਨਵਾਂ ਜਮਾ ਆਇਆ ਸੀ ਹਨਾ ਹੁਣ ਵੀ ਬਾਈ।
ਹਜੇ ਟਾਇਰਾਂ ਦੇ ਉਵੇਂ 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 ਪਈਆਂ ਲੀਕਾਂ। ਹਾਂਜੀ, ਜਮਾਂ ਨਵਾਂ, ਹੁਣ ਲੇਟੈਸਟ ਮਾਡਲ ਆਇਆ ਜੀ ਇਹ, 4 ਸਿਲੰਡਰ ਦੇ ਵਿੱਚ ਹੈ ਜੀ ਇਹ, ਤੇ ਬਿਲਕੁਲ ਨਵਾਂ ਟਰੈਕਟਰ ਹੈ।
ਹਾਂ, 5 ਸਟਾਰ ਦੇ ਵਿੱਚ ਆ ਬਾਈ। ਠੀਕ ਆ ਬਾਈ,
ਗਿੱਦੜਬਾਹੇ ਦਾ ਲੋਕਲ ਨੰਬਰ ਹੈ ਜੀ ਇਹ, PB 60 ਪਹਿਲੀ ਪਾਰਟੀ ਦਾ ਜੀ।
ਇਹ ਪਹਿਲੀ ਪਾਰਟੀ ਦਾ ਬਾਈ।
ਹਾਂਜੀ,
ਦੇਖੋ ਵੀ ਟਰੈਕਟਰ ਤੇ ਬਾਕੀ ਬਈ ਇਹਦੇ ਤੇ ਜਿਵੇਂ ਆਪਾਂ ਇਹ ਵੀ ਆਪਣਾ ਪੰਜਾਬ ਨੰਬਰ ਹੀ ਹੋ ਗਿਆ ਨਾ, ਪਹਿਲਾ ਓਨਰ ਹੋ ਗਿਆ ਹਨਾ ਬਾਈ।
ਪੰਜਾਬ ਨੰਬਰ ਹੈ ਜੀ। ਹਾਂ, ਪਹਿਲਾ ਓਨਰ, ਫਸਟ ਓਨਰ ਹੈ ਜੀ।
ਤੇ ਲੋਨ ਵਗੈਰਾ ਬਈ
ਸਾਡੇ ਕੋਲੇ ਜਿਹੜਾ ਹਰਿਆਣਾ ਨੰਬਰ ਵੀ ਹੁੰਦਾ ਨਾ ਟਰੈਕਟਰ ਖੋਸੇ, ਉਹ ਵੀ ਫਸਟ ਓਨਰ ਹੀ ਹੋਊਗਾ ਤਕਰੀਬਨ।
ਠੀਕ ਆ।
ਜੇ ਕੋਈ ਹੋ ਸਕਦਾ ਵੀ ਦੂਜੇ ਓਨਰ ਹੋਏ ਨਹੀਂ, ਸਾਡੇ ਕੋਲੇ ਤਕਰੀਬਨ 90% ਟਰੈਕਟਰ ਫਸਟ ਓਨਰ ਦੇ ਹੁੰਦੇ।
ਅੱਛਾ ਵੀ ਬਾਹਲਾ ਨਹੀਂ। ਠੀਕ ਆ ਬਾਈ।
ਹਾਂਜੀ
ਵੀ ਮੰਨ ਕੇ ਚੱਲ ਆਪਣੇ ਕੋਲੇ ਪਹਿਲੀ ਗੱਲ ਤਾਂ ਅੱਗੇ ਵੀ ਵੀਡੀਓ ਪਾਈ ਸੀ ਕਿ ਜਿਹੜੀ ਚੀਜ਼ ਨਵੀਂ ਚੀਜ਼ ਵਾਲੀ ਗੱਲ ਹੀ ਜਾਏ ਏਜੰਸੀ ਚਲੇ ਉਹ ਜੀ ਗੱਲ
ਹਾਂਜੀ ਹਾਂਜੀ, ਕੋਈ ਯਾਰ ਆਪਾਂ ਲਾਂਭੇ ਵਾਲਾ ਕੰਮ ਕਰਨਾ ਨਹੀਂ, ਕਿਉਂ ਅਸੀਂ ਸਾਡੀ ਸੋਚ ਹੈਗੀ ਹੋਰ ਹੈ, ਅਸੀਂ ਐਵੇਂ ਬਾਹਲੀਆਂ ਲੱਲੇ ਭੱਬੇ ਤਾਂ ਮਾਰਦੇ ਨਹੀਂ, ਵੀ ਸਾਡੀ ਇਹ ਸੋਚ ਹੈ ਵੀ ਜ਼ਿਮੀਂਦਾਰ ਸਾਡੇ ਨਾਲ ਜੁੜੇ। ਅਸੀਂ ਮੇਰਾ ਹਰ ਇੱਕ ਸੌਦਾ ਵੇਖ ਲਈ, ਮੈਂ ਆਪਦੇ ਨਾਂ ਤੇ ਲਿਖ ਕੇ ਦੇਣਾ ਵੀ ਮੇਰੇ ਤੋਂ ਖਰੀਦਿਆ, ਮੈਂ ਜ਼ਿੰਮੇਵਾਰ ਹਾਂ।
ਜੁੜੇ।
ਡੀਲਰ ਹਮੇਸ਼ਾ ਕੀ ਕਰਦੇ, ਜਿਹਦੇ ਨਾਂ ਕਾਪੀ ਉਹਦੇ ਵੱਲੋਂ ਸੌਦਾ ਭਰਦੇ ਆ ਹਮੇਸ਼ਾ ਹੀ।
ਬਸ ਠੀਕ ਆ। ਹਾਂ ਠੀਕ ਆ,
ਆਪਾਂ ਆਪਣੇ ਨੂੰ ਭਰ ਕੇ ਦੇਣਾ, ਜੋ ਤੁਸੀਂ ਮੇਰੇ ਤੋਂ ਲਿਆ, ਤੁਸੀਂ ਪਿਛਲੇ ਤੋਂ ਕੀ ਲੈਣਾ?
ਕਿਸੇ ਵੀ ਲੈਣਾ, ਜ਼ਿੰਮੇਵਾਰੀ ਮੇਰੀ ਆ।
ਆਪਾਂ ਆਪਣੇ ਨੂੰ ਦੇਵਾਂਗੇ, ਆਪਣੀ ਜ਼ਿੰਮੇਵਾਰੀ ਫੁੱਲ ਹੈ, ਜਿੰਨਾ ਚਿਰ ਨਾਂ ਨਹੀਂ ਹੁੰਦਾ ਟਰੈਕਟਰ ਉਹਦੀ ਵੀ ਜ਼ਿੰਮੇਵਾਰੀ ਹੈ।
ਸਹੀ ਗੱਲ ਆ ਬਾਈ, ਨਾ ਨਹੀਂ ਹੁੰਦਾ। ਤੇ ਬਈ ਇਹਦੀ ਆਪਾਂ ਕੀ ਡਿਮਾਂਡ ਕਰਦੇ ਆ?
ਇਹਦੀ ਖੋਸੇ 5.5 ਲੱਖ ਰੁਪਈਆ ਜੀ, ਮਾਨ ਸਨਮਾਨ ਹੋ ਜੂਗਾ, ਲੋਨ ਵੀ ਹੋ ਜੂਗਾ ਤੇ 4.5 ਲੱਖ ਰੁਪਈਆ।
ਅੱਛਾ, 4.5 ਲੋਨ ਵੀ ਹੋ ਜਾਊਗਾ।
23 ਮਾਡਲ ਹੈ ਜੀ, 22 ਦੇ ਮਾਰ ਕੇ ਆ, ਨਿਕਲਿਆ 23 ਦੇ ਵਿੱਚ ਹੀ ਹੈ ਜੀ।
ਠੀਕ ਆ, ਠੀਕ ਆ, ਠੀਕ ਆ।
ਬਿਲਕੁਲ ਨਵਾਂ ਟਰੈਕਟਰ ਸ਼ੋਰੂਮ ਹੈ ਜੀ।
ਤੇ ਉਸ ਤੋਂ ਅਗਲਾ ਬਈ?
ਉਸ ਤੋਂ ਅਗਲਾ 750 ਹੈ ਜੀ, 2017 ਦੇ ਮਾਰ ਕੇ, ਕਾਪੀ 2018 ਦੀ ਹੈ।
ਠੀਕ ਆ ਜੀ,
ਬਿਲਕੁਲ ਨਵਾਂ ਨੁੱਕ ਟਰੈਕਟਰ ਹੈ, ਪਿਛਲੇ ਟਾਇਰ 15 ਨੰਬਰ ਵਾਲੇ ਪਾਏ ਹੋਏ ਆ ਜੀ ਇਹਦੇ, 15 ਵਾਲੇ ਵੱਡੇ ਕਿਸੇ ਨੇ ਪਾਏ ਹੋਏ ਆ।
ਠੀਕ ਆ।
ਬਿਲਕੁਲ ਓਕੇ ਟਰੈਕਟਰ ਹੈ ਜੀ, HDM, ਜਿਨ੍ਹਾਂ ਦੀ ਮਾਰਕੀਟ ਥੋੜੀ ਜਿਹੀ ਜ਼ਿਆਦਾ ਦੂਜੇ ਸਿਕੰਦਰ ਨਾਲ।
ਜ਼ਿਆਦੇ ਆ ਦੂਜਿਆਂ ਦਾ, ਸਹੀ ਗੱਲ ਆ ਬਈ।
ਹਾਂ, HDM ਆਉਂਦਾ ਜੀ ਇਹ, ਇੱਧਰ ਦਿਖਾ ਦਿਓ ਸਟਿੱਕਰ ਖੋਸਾ ਜੀ। ਤੇ ਬਿਲਕੁਲ ਟਰੈਕਟਰ ਇੱਕ ਨੰਬਰ ਟਰੈਕਟਰ, ਸਾਫ ਸੁਥਰਾ, ਹੁਣ ਤੁਸੀਂ ਦੇਖ ਹੀ ਰਹੇ ਹੋ ਟਰੈਕਟਰ ਆਪਣੇ ਪਹਿਲੀ ਗੱਲ ਸਾਫ ਹੀ ਹੁੰਦੇ ਆ।
ਠੀਕ ਆ ਬਈ। ਲੈ ਵੀ ਟਰੈਕਟਰ ਦਾ ਵੀ ਵਾਕਈ ਜਿਹੜੀ ਚੀਜ਼ ਹੈਗੀ ਆ ਵੀ ਉਹ ਸਾਹਮਣੇ ਹੁੰਦੀ ਆ।
ਆਪਣੇ ਕੋਲੇ ਉਹ ਗੰਦ ਜਿਹਾ ਲੈਣਾ ਆਪਾਂ ਸਿੱਖਣੀ। ਆਪਾਂ ਇੱਕ ਹੋਰ ਗੱਲ ਹੈ ਵੀਰਾਂ ਨੂੰ ਦੱਸਦੇ ਵੀ ਅਸੀਂ ਕਿਰਾਏ ਵਾਲਾ ਟਰੈਕਟਰ ਨਹੀਂ ਲੈਂਦੇ।
ਠੀਕ ਆ।
ਜੇ ਕੋਈ ਸਾਨੂੰ ਜ਼ਿਮੀਂਦਾਰ ਨੇ ਦੇਣਾ ਵੀ ਇੱਥੋਂ ਟਰੈਕਟਰ ਖਰੀਦ ਵੀ ਲੈਂਦੇ ਆ, ਬਾਕੀ ਅਸੀਂ ਕਿਰਾਏ ਵਾਲਾ ਟਰੈਕਟਰ ਨਹੀਂ ਲੈਂਦੇ, ਮੇਨ ਗੱਲ ਹੈ ਬਸ।
ਹਾਂ
ਇਹ ਸਾਡੀ ਥਿਉਰੀ ਹੈ ਪਹਿਲਾਂ ਤੋਂ ਹੀ।
ਠੀਕ ਆ ਬਈ, ਠੀਕ ਆ।
ਕਿਉਂ ਯਾਰ ਕਿਰਾਏ ਵਾਲਾ ਟਰੈਕਟਰ ਨੇ ਚੱਲਣਾ 12 ਮਹੀਨੇ 30 ਦਿਨ, ਜਦ ਦੇ ਟਰੈਕਟਰ ਨੇ ਚੱਲਣਾ ਮਹੀਨਾ।
ਹਾਂ, ਮਹੀਨਾ ਚੱਲਣਾ, ਮਹੀਨਾ ਚੱਲ ਕੇ ਫੇਰ ਅੰਦਰ ਸਾਨੂੰ ਧੋ ਕੇ ਆਉਣੇ ਆ।
ਹਾਂ, ਹੁਣ ਸਾਡੇ ਕੋਲ ਇੱਕ ਟਰੈਕਟਰ ਸੋਨਾਲੀਕਾ ਕੱਲ ਆਇਆ ਸੀਗਾ, ਮੰਨ ਲਾ 12 ਮਾਡਲ ਹੈ ਤੇ 12 ਸਾਲ ਹੋ ਗਏ ਨਾ, ਤੇ 12 ਸਾਲਾਂ 'ਚ ਸਿਰਫ 22-2300 ਘੰਟਾ ਟਰੈਕਟਰ ਚੱਲਿਆ ਹੋਇਆ। ਨਾਲ ਦੇ ਟਾਇਰ 60-65 ਪੈਸੇ, ਦਿਖਾਵਾਂਗੇ ਆਪਾਂ।
ਅੱਛਾ, ਕਮਾਲ ਹੀ ਹੈ ਬਾਈ।
ਉਹ ਕੱਲ ਸੇਲ ਹੋ ਗਿਆ, ਉਹ ਕੱਲ ਹੀ ਆਇਆ ਸੀ।
ਅੱਛਾ, ਕੱਲ ਹੀ ਸੇਲ ਠੀਕ ਆ।
ਕੱਲ ਹੀ ਸੇਲ ਹੋ ਗਿਆ। ਖੜਾ ਟਰੈਕਟਰ ਆਪਣੇ ਕੋਲੇ, ਉਹਨਾਂ ਨੇ ਲੈ ਕੇ ਜਾਣਾ ਆਪਣੇ ਬੰਦੇ, ਲਿਹਾਜੀ ਬੰਦੇ ਲੈ ਕੇ ਗਏ।
ਠੀਕ ਆ, ਠੀਕ ਆ ਬਾਈ। ਮੰਨ ਕੇ ਚੱਲ ਵੀ ਸਾਲ ਦੇ ਵਿੱਚ ਚੱਲਣਾ ਹੀ ਮਹੀਨਾ ਹੈ।
ਵੀ ਆਪਾਂ ਘੱਟ ਚੱਲੇ ਟਰੈਕਟਰ ਲੈ ਕੇ ਰਾਜੀ ਆ, ਘੱਟ ਚੱਲੇ ਦੇ ਪੈਸੇ ਵੀ ਭਰਦੇ ਆ।
ਠੀਕ।
ਇਹ ਨਹੀਂ ਜੇ ਕੋਈ ਆਪਾਂ ਨੂੰ ਚੰਗੀ ਚੀਜ਼ ਦਿੰਦਾ ਤਾਂ ਉਹਦੇ ਪੈਸੇ ਵੀ ਭਰਦੇ ਆ।
ਹਾਂ,
ਇਹ ਨਹੀਂ ਗੱਲ ਵੀ ਅਗਲੇ ਨੂੰ ਮਾਰਨ ਵਾਲੀ, ਆਪਾਂ ਜਾਇਜ਼ ਕਮਾਈ ਤੇ 15,000 ਰੁਪਏ ਦੇ ਮਾਰਜਨ ਤੇ ਕੰਮ ਕਰਦੇ ਆ, ਕੋਈ ਲੁੱਟਣ ਵਾਲੀ ਗੱਲ ਨਹੀਂ ਗੀ।
ਪੈਸੇ ਵੀ ਲੈ। ਸਹੀ ਹੈ ਬਾਈ।
ਜਾਇਜ਼ ਕਮਾਈ ਨਾਲ ਜਾਇਜ਼ ਵਧੀਆ ਚੀਜ਼ ਬਿਨਾਂ ਰੰਗ ਪੇਂਟ ਤੋਂ ਹੋਊਗੀ, ਵਧੀਆ ਮਿਲੂਗੀ, ਚੀਜ਼ 'ਚ ਨਹੀਂ ਕਮੀ ਮਿਲੂਗੀ।
ਠੀਕ ਆ ਬਾਈ। ਤੇ ਇਹਦੀ ਬਾਈ ਕੀ ਡਿਮਾਂਡ ਆਪਣੀ?
ਇਹਦੀ ਸਿਰਫ 5,10,000 ਰੁਪਏ ਡਿਮਾਂਡ ਹੈ ਜੀ।
5,10,000 ਰੁਪਏ ਬਈ।
ਨਵਾਂ ਨੁੱਕ ਟਰੈਕਟਰ ਹੈ ਜੀ, ਬਿਲਕੁਲ
ਜਮਾਂ ਨਵਾਂ ਪਿਆ ਟਰੈਕਟਰ ਦਾ ਬਈ, ਵੇਖੋ ਮਤਲਬ ਵੀਡੀਓ ਦੇ ਵਿੱਚ ਵੀ ਆ ਰਿਹਾ ਬਾਕੀ ਹਨਾ। ਤੇ ਟਾਇਰ ਟੂਰ ਤਾਂ ਬਈ ਦਿਖਾ ਹੀ ਦਿੱਤੇ ਆਪਾਂ, ਟਾਇਰ ਜਮਾਂ ਨਵੇਂ ਆ ਗਏ ਆ।
ਟਾਇਰ ਨਵੇਂ ਵਰਗੇ ਜੀ, ਬਿਲਕੁਲ ਚਾਰੇ MRF ਦੇ, ਬਿਲਕੁਲ ਓਕੇ ਟਰੈਕਟਰ ਹੈ ਜੀ, ਕੋਈ ਇਹਦੇ ਵਿੱਚ ਕਮੀ ਨਹੀਂ ਟਰੈਕਟਰ 'ਚ। ਵਾਹ ਕੇ ਤਸੱਲੀ ਕਰਕੇ ਫਿਰ ਵੀ ਇੱਕ ਆਪਣਾ ਅੱਗੇ ਵੀ ਆਫਰ ਹੁੰਦਾ ਵੀ ਸਾਡੀ 6 ਮਹੀਨਿਆਂ ਦੀ ਗਾਰੰਟੀ ਹੈਗੀ ਹੈ ਤੇ ਰਹੂਗੀ ਵੀ।
ਠੀਕ ਆ।
ਇਹ ਨਹੀਂ ਵੀ ਅਗਲੇ ਨੂੰ ਇੱਥੇ ਕਹਿਦਾ ਵੀ ਚਲਾ ਕੇ ਵੇਖ ਲੈ ਤੇ ਉਹ ਵੇਖ ਲੈ, ਰਹੂਗੀ ਵੀ। ਹਾਂ, ਜੇ ਕੋਈ ਮਾੜਾ ਮੌਕਾ 21 ਦੁੱਕੀ 2-4 ਹਜ਼ਾਰ ਲੱਗਣ ਵਾਲਾ, ਉਹ ਜ਼ਿਮੀਂਦਾਰ ਭਰਾ ਲਾ ਲੇ ਵੀ ਜਿਵੇਂ ਸ਼ੌਂਕ ਨਾਲ ਕੋਈ ਤੇਲ ਬਦਲਣਾ ਕੋਈ।
ਹਾਂ,
ਜੇ ਕੋਈ ਸਾਡੇ ਟਰੈਕਟਰ 'ਚ ਮੇਜਰ ਇੰਜਨ ਗੇਅਰ 'ਚ ਨੁਕਸ ਪੈਂਦਾ, ਅਸੀਂ 6 ਮਹੀਨੇ ਤੱਕ ਬੈਠੇ ਹਾਂ ਯਾਰ।
ਵੀ ਗੱਲ ਨਿਬੜੀ, ਇੰਜਨ ਚ ਦਿੱਕਤ ਆ ਗਈ ਜਾਂ ਕੁਛ।
ਇੰਜਨ ਗੇਅਰ 'ਚ ਕਿਸੇ ਗੱਲ 'ਚ ਨੁਕਸ ਬੈਠਾ, ਅਸੀਂ 6 ਮਹੀਨੇ ਤੱਕ ਬੈਠੇ ਹਾਂ।
ਸਹੀ ਗੱਲ ਆ ਬਈ।
ਅਸੀਂ ਸਾਡੀ ਗਾਰੰਟੀ ਕਾਇਮ ਹੀ ਰਹੂਗੀ, ਇਹ ਨਹੀਂ ਵਾਰੀ ਵਾਰੀ ਬੋਲ ਕੇ ਦੱਸਣ ਦੀ ਜ਼ਰੂਰਤ ਨਹੀਂਗੀ।
ਹਾਂ,
ਸਾਡੀ ਗਾਰੰਟੀ ਚੱਲੂਗੀ, ਅਸੀਂ ਬੈਠੇ ਹਾਂ ਜ਼ਿਮੀਂਦਾਰਾਂ ਦੇ ਭਰਾ ਨੇ, ਜ਼ਿਮੀਂਦਾਰਾਂ ਦੇ ਸਿਰ ਤੇ ਇੱਥੋਂ ਤੱਕ ਆਏ ਹਾਂ, ਜ਼ਿਮੀਂਦਾਰਾਂ ਦੇ ਨਾਲ ਆਪਾਂ ਨੂੰ ਪਤਾ ਆਪਾਂ ਜਿੰਨੀ ਗਰੀਬ ਪਰਿਵਾਰ ਚੋਂ ਪੈਦਾ ਹੋਏ ਵੇ ਬੰਦੇ ਆ, ਕੋਈ ਇਹ ਲੈਂਡਲਾਰਡ ਨਹੀਂਗਾ, ਨਾ ਹੀ ਮੈਂ ਅੱਜ ਕੋਈ ਲੈਂਡਲਾਰਡ ਹੈ, ਤੁਹਾਡੇ ਵਰਗੇ ਭਰਾਵਾਂ ਦੀ ਮਿਹਰਬਾਨੀ ਨਾਲ ਟਰੈਕਟਰ ਖੜੇ ਆ।
ਸਹੀ ਗੱਲ ਹੈ, ਨਾਲ ਆ ਜਿਵੇਂ। ਹਾਂ, ਸਹੀ ਗੱਲ ਹੈ ਬਈ।
ਦੂਜੇ ਨੰਬਰ ਤੇ ਇਹ ਆ ਵੀ ਆਪਣੀ ਸੋਚ ਹੈਗੀ ਵੀ ਕਿਸੇ ਨੂੰ ਮਾੜੀ ਚੀਜ਼ ਨਾ ਦਿਓ, ਕਿਸੇ ਨਾਲ ਧੋਖਾ ਠੱਗੀ ਨਾ ਕਰੋ। ਵੇਚਦੇ ਸਾਰੇ ਬੰਦੇ ਵੇਚੋ ਵੇਚੋ, ਆਪਦਾ ਕਮਾਈ ਕਰੋ, ਕਮਾਈ ਮਾਰੇ ਬਿਜ਼ਨਸ ਚਲਾਇਆ, ਪਰ ਚੀਜ਼ ਨਾ ਮਾੜੀ ਦਿਓ ਯਾਰ।
ਨਾ ਨਾ, ਠੀਕ ਹੈ, ਸਹੀ ਗੱਲ ਹੈ,
ਜੱਟ ਨੇ ਕਮਾਈ ਕਰਨੀ ਹੈ, 6 ਮਹੀਨੇ ਸੱਪਾਂ ਦੇ ਸਿਰ ਮਿੱਧਣੇ, ਆਪਣੀ ਉਹ ਸੋਚ ਨਹੀਂ ਗੀ।
ਸਹੀ ਗੱਲ ਹੈ ਬਈ। ਕਮਾਈ ਕਰਕੇ ਹੀ ਅਗਲਾ ਚੀਜ਼ ਲੈਂਦਾ, ਬਾਕੀ ਉਹਦੇ ਗਾਂ
ਹਾਂ, ਮਿਹਨਤ ਦਿਲ ਨਹੀਂ ਲੱਗਿਆ। ਪਹਿਲੀ ਗੱਲ ਤਾਂ ਅਸੀਂ ਮਾੜੀ ਚੀਜ਼ ਦਿੰਦੇ ਨਹੀਂ।
ਦਿੰਦੇ ਨਹੀਂ।
ਕਈ ਵਾਰੀ ਕੋਈ ਬੇਚਾਂਸ ਆ ਜੇ ਫਿਰ ਵੀ ਆਪਾਂ ਬੈਠੇ ਹਾਂ, ਆਪਾਂ ਕਿਸੇ ਗੱਲੋਂ ਭੱਜਦੇ ਨਹੀਂ ਬੰਦੇ ਤੋਂ।
ਬੈਠੇ ਜ਼ਿੰਮੇਵਾਰੀ ਬੈਠੇ। ਸਹੀ ਗੱਲ ਹੈ ਬਈ।
ਹਾਂ, ਉਹ ਗੱਲ ਨਹੀਂ ਗੀ ਖੋਸੇ। ਬਾਕੀ ਲੋਨ ਦੀ ਸੁਵਿਧਾ ਹੈਗੀ ਆਪਣੇ ਕੋਲੇ, ਕਾਫੀ ਬੈਂਕਾਂ ਨਾਲ ਲੋਨ ਦਾ ਟਾਈ ਅਪ ਹੈ।
ਠੀਕ ਆ,
ਕਿਸੇ ਤੋਂ ਆਪਾਂ ਪੰਜੀ ਦਾ ਕੋਈ ਆਵਾਜ਼ਾਰ ਨਹੀਂ ਗਏ ਵੀ ਕੋਈ ਬੈਂਕ ਕਹਿੰਦੇ ਸਾਡੇ ਤੋਂ ਇਹਨੇ ਬਰਾੜ ਨੇ ਕਿਹਾ ਫਾਈਲ ਖਰਚਾ ਵੱਧ, ਆਪਾਂ ਜਾਇਜ਼ ਫਾਈਲ ਖਰਚਾ ਲਵਾਵਾਂਗੇ, ਜਾਇਜ਼ ਅਗਲੇ ਨੂੰ ਵਿਆਜ ਲਵਾਵਾਂਗੇ।
ਠੀਕ ਆ, ਠੀਕ ਆ।
ਬਹਿ ਕੇ ਪੁੱਛ ਕੇ ਸਾਰੀ, ਅਗਲਾ ਪੜ੍ਹੇ ਲਿਖੇ ਅੱਜ ਕੱਲ੍ਹ ਸਾਰੇ ਬੰਦੇ ਹੈਗੇ ਆ, ਆਪਾਂ ਜਾਇਜ਼ ਕੰਮ ਤੇ ਕੰਮ ਕਰਾਂਗੇ।
ਵੀ ਅਗਲੇ ਦੇ ਸਾਹਮਣੇ
ਇਹ ਨਹੀਂ ਵੀ ਆਪਾਂ ਕਹਿ ਤਾ ਵੀ ਅਗਲੇ ਨੂੰ ਬਾਈ ਤੇਰਾ 35,000 40,000 ਖਰਚਾ ਆਊਗਾ, ਉਹ ਕੰਮ ਨਹੀਂ। ਆਪਾਂ ਜਾਇਜ਼ ਵਿਆਜ ਜਾਇਜ਼ ਖਰਚਾ ਲਵਾਂਗੇ ਅਗਲੇ ਤੋਂ।
ਵੀ ਜੋ ਵੀ ਹੋਊਗਾ ਸਾਹਮਣੇ ਹੋਊਗਾ।
ਬੈਂਕ ਦੇ ਸਾਹਮਣੇ ਹੋਊਗਾ, ਬੈਂਕ ਵਾਲਾ ਮੁੰਡਾ ਕੋਲੇ ਬੈਠ ਕੇ ਸਾਰੀ ਇੱਕ ਪ੍ਰੋਪਰ ਘਰੇ ਜਾ ਕੇ ਗੱਲ ਦੱਸ ਕੇ ਫੇਰ ਕੰਮ ਕਰਾਵਾਂਗੇ। ਉਹ ਲੁੱਟ ਘੁੱਟ ਵਾਲਾ ਕੰਮ ਨਹੀਂ ਕਰਦੇ ਆਪਾਂ ਜ਼ਿੰਦਗੀ 'ਚ।
ਸਹੀ ਹੈ ਬਾਈ। ਬਸ ਸਹੀ ਹੈ ਵੀ ਗੱਲ ਨਿਬੜੀ, ਅਗਲੇ ਦੇ ਸਾਹਮਣੇ ਹੋਵੇ ਜੋ ਵੀ ਹੋਵੇ।
ਹਾਂ, ਜਮਾਂ ਸਾਹਮਣੇ ਸਪਸ਼ਟ ਅਗਲਾ ਇੱਕ ਇੱਕ ਚੀਜ਼ ਪੁੱਛ ਸਕਦਾ ਵੀ ਆ ਕਾਹਦੀ ਕੱਟੀ ਹੈ ਮੇਰੀ।
ਕਾਹਦੀ ਕੱਟੇ, ਕਾਹਦੇ ਪੈਸੇ ਪਏ ਆ ਜਾਂ ਕੁਝ ਵੀ ਲਾ ਲਓ।
ਹਾਂ, ਲੋਨ ਦੀ ਆਪਣੀ ਸੁਵਿਧਾ ਆਲ ਇੰਡੀਆ 'ਚ ਹੈਗੀ ਆ, ਆਲ ਪੰਜਾਬ 'ਚ ਹੈਗੀ ਆ, ਜਿੱਥੇ ਮਰਜ਼ੀ ਕਰਾ ਲੇ, ਹਿਮਾਚਲ, ਹਰਿਆਣਾ, ਜਿੱਥੇ ਮਰਜ਼ੀ, ਰਾਜਸਥਾਨ 'ਚ ਸਾਰੇ ਚੱਲਦੀ।
ਠੀਕ ਆ ਬਾਈ।
ਹਾਂਜੀ, ਅੱਗੇ ਆ ਗਿਆ ਜੀ 3630 2015 ਮਾਡਲ ਸੁਪਰ ਹੈ ਜੀ, 3 ਸਪੀਡ ਵਾਲਾ, ਕਰੀਪਰ ਗੇਅਰ ਵਾਲਾ ਜੀ।
ਉਸ ਤੋਂ ਅਗਲਾ ਟਰੈਕਟਰ ਬਾਈ? ਹਾਂ, ਅੱਛਾ, ਕਰੀਪਰ ਗੇਅਰ ਵਾਲਾ ਬਈ, ਤਿੰਨ ਸਪੀਡਾਂ ਚ ਨਾ ਇਹ।
ਇਹ ਤਿੰਨ ਸਪੀਡਾਂ ਦੇ ਵਿੱਚ ਹੈ ਜੀ। ਇਹ ਟਰੈਕਟਰ ਅਗਲੇ ਟਾਇਰ ਨਵੇਂ MRF ਦੇ, ਪਿਛਲੇ ਟਾਇਰ 60-65 ਪੈਸੇ ਹੈ ਜੀ, ਛਤਰੀ ਫਾਈਬਰ ਦੀ ਲੱਗੀ ਹੈ ਜੀ।
ਠੀਕ ਆ ਬਾਈ, 60 ਪੈਸੇ ਪਏ ਹਨਾ।
ਪੂਰਾ ਵਧੀਆ ਟਰੈਕਟਰ ਹੈ, ਜਿਹੜਾ ਵਧੀਆ ਟਰੈਕਟਰਾਂ 'ਚ ਆਉਂਦਾ।
ਲੈ ਵੀ ਕਿਆ ਬਾਤ ਆ, ਕਰੀਪਰ ਗੇਅਰ ਵਾਲਾ ਬਾਈ।
ਇੰਜਨ ਗੇਅਰ ਦਾ ਇੱਕ ਨੰਬਰ ਟਰੈਕਟਰ ਹੈ ਜੀ।
ਵਧੀਆ ਟਰੈਕਟਰ, ਸਾਫ ਸੁਥਰਾ, ਬਿਨਾਂ ਰੰਗ ਪੇਂਟ ਤੋਂ ਹੈ।
ਇਹ ਬਈ ਹਰਿਆਣਾ ਹੀ ਨੰਬਰ ਹੈ?
ਹਰਿਆਣਾ ਜੀ, ਹਰਿਆਣਾ, ਇਹ ਹਰਿਆਣਾ।
ਬੰਪਰ ਤੋਂ ਲਾਇਆ ਹਿਸਾਬ ਜਿਵੇਂ।
ਹਾਂ, ਐਨਓਸੀ ਮਿਲ ਜੂਗੀ ਇਹਦੀ। ਅਸੀਂ ਪਤਾ ਕੀ ਗੱਲ, ਇਹ ਹੁਣ ਬੰਪਰ ਧੱਕੇ ਵਾਲੇ ਏਡੇ ਭਾਰੇ ਲੱਗੇ ਵੇ, ਹੈਵੀ ਬੰਪਰ ਹੁੰਦੇ ਆ। ਇਹ ਜਿੱਥੇ ਮਰਜ਼ੀ ਧੱਕਾ ਲਾ ਦੇ ਇਹਨੂੰ ਮਗਰੋਂ, ਇਹ ਖਰਾਬ ਨਹੀਂ ਹੁੰਦੇ ਬੰਪਰ।
ਹੈਵੀ ਡਿਊਟੀ ਵਾਲੇ, ਸਹੀ ਗੱਲ। ਠੀਕ ਆ ਬਾਈ। ਕਿਆ ਬਾਤ ਹੀ ਹੈ।
ਕਿੱਡੀ ਮੋਟੀ ਪਲੇਟ ਲੱਗੀ ਹੁਣ ਤੁਸੀਂ ਆਪ ਹੀ ਦੇਖ ਲਓ।
ਮੈਂ ਵਾਹ, ਉਹੀ ਤਾਂ ਜੀ
ਆਪਣੇ ਤਾਂ ਕਾਗਜ਼ੀ ਬੰਪਰ ਲਾਉਂਦੇ ਆ, ਆਪਣੇ ਕਿੱਥੇ ਏਡੀ ਮੋਟੀ ਪਲੇਟ ਲਾਉਂਦੇ ਆ।
ਇਹਨਾਂ ਜੀ ਮੈਂ ਟਰਾਲੀ ਟਰੂਲੀ ਮਗਰੋਂ ਵੀ ਧੱਕੀ ਜਾਂਦੇ, ਸਹੀ ਗੱਲ ਆ।
ਟਰਾਲੀ ਮਗਰੋਂ ਭਾਵੇਂ ਧੱਕੀ ਜਾਂਦੇ ਲੋਕ, ਆਮ ਹੀ ਲਾਉਂਦੇ ਆ ਉਧਰ।
ਕਿਆ ਉਹਦੇ ਵਾਂਗੂ ਚੀਜ਼ਾਂ ਨਾ ਹਰ ਇੱਕ ਮਤਲਬ ਅਲੱਗ-ਅਲੱਗ ਹੁੰਦਾ ਬਈ ਜਿਵੇਂ ਟ੍ਰੈਂਡ ਹੈ ਨਾ।
ਅਲੱਗ ਅਲੱਗ ਅਗਲੇ ਦੇ ਅੱਡੋ ਅੱਡੀ ਅਗਲੇ ਦੀ ਉੱਥੇ ਹੁੰਦੀ ਹੈ ਯਾਰ ਲੁੱਕ।
ਹਾਂ, ਤੇ ਇਹਦੀ ਕੀ ਡਿਮਾਂਡ ਆ ਬਈ?
ਇਹਦੀ ਡਿਮਾਂਡ ਸਿਰਫ ਖੋਸੇ ਛੋਟਾ ਜਿਹਾ ਰੇਟ ਹੈ 4,65,000 ਦਾ। ਟੌਪ ਵਾਲਾ ਮਾਡਲ ਹੈ, 3 ਸਪੀਡ ਦੇ ਵਿੱਚ, ਬਿਲਕੁਲ ਇੱਕ ਨੰਬਰ ਟਰੈਕਟਰ ਹੈ।
ਠੀਕ ਆ ਬਾਈ, ਸਹੀ ਗੱਲ ਆ ਵੀ ਰੇਟ ਵੀ ਜਾਇਜ਼ ਆ ਬਾਈ,
ਇੰਜਨ ਗੇਅਰ ਦਾ ਵੀ ਫੁੱਲ ਤਸੱਲੀ ਵਾਲਾ। ਹੁਣ ਜਿਵੇਂ ਬੰਦਿਆਂ ਨੇ ਲਾਉਣਾ ਹੈ ਆਪਣੇ ਆਹ ਬੇਲਰ ਬੂਲਰ ਤੇ, ਉਹਦੇ ਵਾਸਤੇ ਇੱਕ ਨੰਬਰ ਹੈ, ਉਹ ਨਹੀਂ ਕੰਮ ਹੋਊਗਾ।
ਇੱਕ ਨੰਬਰ ਆ ਬਾਈ, ਸਹੀ ਗੱਲ ਆ ਬਾਈ। ਤੇ ਉਸ ਤੋਂ ਅਗਲਾ ਵੀ ਟਰੈਕਟਰ।